ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਇੱਥੇ ਦਿਨ ਮੰਗਲਵਾਰ ਦਾ ਹੀ ਹੈ ਜੀ, ਸ਼ਾਮ ਦਾ ਟਾਈਮ ਆ, ਯਾਨੀ ਕਿ ਮੰਗਲਵਾਰ ਦੇ ਜਿਹੜੇ ਸਵੇਰ ਦੇ ਆਪਣੇ ਕੰਮ ਧੰਦੇ ਸੀ ਉਹ ਆਪਾਂ ਇਸ ਤੋਂ ਪਹਿਲਾਂ ਦੇ ਜਿਹੜੇ ਬਲੌਗ ਸੀਗਾ ਉਹਦੇ ਨਾਲ ਉਹਦੇ ਵਿੱਚ ਸ਼ੇਅਰ ਕਰ ਦਿੱਤੇ ਸੀਗੇ ਜੀ ਤੁਹਾਡੇ ਨਾਲ। ਤੇ ਬਾਕੀ ਉਸ ਤੋਂ ਬਾਅਦ ਇਹ ਹੈਗਾ ਜੀ ਸ਼ਾਮ ਦਾ ਟਾਈਮ, ਯਾਨੀ ਕਿ ਟਾਈਮ ਹੈਗਾ ਜੀ ਇੱਥੇ ਚਾਰ ਵਜੇ ਦਾ। ਤੇ ਮੱਝਾਂ ਨੂੰ ਸੰਨੀ ਵਗੈਰਾ ਕਰਨ ਤੋਂ ਬਾਅਦ ਬੰਨ੍ਹ ਕੇ ਮੱਝਾਂ ਨੂੰ, ਤੇ ਉੱਧਰੋਂ ਆਪਾਂ ਸਾਫ਼ ਸਫਾਈ ਕਰਕੇ ਜਿਹੜੀ ਸ਼ਾਮ ਦੀ ਹੁੰਦੀ ਆ ਉਹ ਬਸ ਕਰਕੇ ਉੱਧਰੋਂ, ਤੇ ਫਿਰ ਮੈਂ ਸਬਜ਼ੀ ਨੂੰ ਲੱਗੀ ਸੀ ਤੜਕਾ ਲਾਉਣ। ਸਬਜ਼ੀ ਆਪਾਂ ਬਣਾਵਾਂਗੇ ਜੀ ਮਿਕਸ, ਯਾਨੀ ਕਿ ਸ਼ਿਮਲਾ ਮਿਰਚ, ਆਲੂ, ਪਿਆਜ਼ ਤੇ ਮਟਰ ਜੀ ਮਿਕਸ ਬਣਾਵਾਂਗੇ। ਤੇ ਆਪਾਂ ਇਹਨਾਂ ਨੂੰ ਤੜਕਾ ਲਾਵਾਂਗੇ ਜੀ ਲਸਣ ਤੇ ਹਰੀ ਮਿਰਚ ਦਾ। ਤੇਲ ਗਰਮ ਹੋ ਚੁੱਕਿਆ ਜੀ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਲਿਆ ਸੀਗਾ ਜੀਰਾ ਤੇ ਥੋੜ੍ਹਾ ਜਿਹਾ ਪਾ ਲਿਆ ਮੇਥੀ ਦਾਣਾ। ਤੇ ਹੁਣ ਆਪਾਂ ਹਰੀ ਮਿਰਚ ਤੇ ਲਸਣ ਇਹ ਪਾ ਲੈਂਦੇ ਹਾਂ। ਤੇ ਜਦੋਂ ਮਿਰਚ ਪਾਉਂਦੇ ਹਾਂ ਨਾ ਤੇਲ ਦੇ ਵਿੱਚ, ਤੇ ਮਿਰਚ ਨਾ ਇੱਦਾਂ ਇੱਕਦਮ ਜਦੋਂ ਚਟਕਦੀ ਆ ਤੇ ਉੱਪਰ ਪੈਂਦੀ ਆ, ਮੈਂ ਫਿਰ ਤਾਂ ਜਲਦੀ ਜਲਦੀ ਇਹਨੂੰ ਉੱਪਰੋਂ ਢੱਕਤਾ ਸੀਗਾ ਵੀ ਹੈ ਨਾ ਫਿਰ, ਕਿਉਂਕਿ ਨਾ ਮਿਰਚ ਜਦੋਂ ਗਰਮ ਤੇਲ ਦੇ ਵਿੱਚ ਪੈਂਦੀ ਆ ਤਾਂ ਉਦੋਂ ਇੱਕਦਮ ਫਿਰ ਜਦੋਂ ਬਾਹਰ ਨੂੰ ਐ ਨਿਕਲਦੀ ਹੈ, ਬੁੜਕਦੀ ਹੈ ਜਿਵੇਂ ਕਹਿ ਲਓ ਮਿਰਚ, ਤਾਂ ਕਰਕੇ ਮੈਂ ਇਹਨੂੰ ਢੱਕ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਬਸ ਭੁੰਨ ਕੇ ਤੇ ਇਹਦੇ ਵਿੱਚ ਆਪਾਂ ਸਬਜ਼ੀ ਜਿਹੜੀ ਆ ਪਾ ਦਿੰਦੇ ਹਾਂ। ਸਬਜ਼ੀ ਆਪਾਂ ਕੱਟ ਕੇ ਧੋ ਕੇ ਰੱਖ ਲਈ ਸੀਗੀ। ਤੇ ਹੁਣ ਆਪਾਂ ਪਾ ਦਿੰਦੇ ਹਾਂ ਸਬਜ਼ੀ ਜਿਹੜੀ ਮੈਂ ਜਿਹੜੀ ਸ਼ਿਮਲਾ ਮਿਰਚ ਹੈ, ਜੇ ਮੈਂ ਉਸ ਤਰ੍ਹਾਂ ਜਿੱਦਾਂ ਆਮ ਨੋਰਮਲੀ ਪੀਸ ਕਰਦੇ ਹਾਂ ਤਾਂ ਆਪਾਂ ਉਸ ਤਰ੍ਹਾਂ ਪੀਸ ਕਰਦੇ ਹਾਂ ਤਾਂ ਅਰਸ਼ ਨੂਰ ਖਾਂਦਾ ਨਹੀਂ ਹੈਗਾ, ਪਰ ਅੱਜ ਮੈਂ ਇਸ ਤਰ੍ਹਾਂ ਜਿਵੇਂ ਆਪਾਂ ਨਿਊਡਲ ਦੇ ਵਿੱਚ ਪਾਉਂਦੇ ਹਾਂ ਤਾਂ ਆਪਾਂ ਉਸ ਤਰੀਕੇ ਨਾਲ ਬਰੀਕ ਬਰੀਕ ਲੰਬੀਆਂ ਲੰਬੀ ਯਾਨੀ ਕਿ ਇਹਦੇ ਜਿਹੜੇ ਕੱਟ ਕੀਤੀ ਆ ਸ਼ਿਮਲਾ ਮਿਰਚ, ਅਤੇ ਆਲੂ ਵੀ ਉਸੇ ਤਰ੍ਹਾਂ ਕੱਟ ਕਰ ਲਏ, ਅਤੇ ਜਿਹੜਾ ਪਿਆਜ਼ ਸੀਗਾ ਉਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਲੰਮੇ ਲੰਮੇ ਸਲਾਈਸ ਦੇ ਵਿੱਚ ਕੱਟ ਲਿਆ। ਅਤੇ ਹੁਣ ਆਪਾਂ ਬਸ ਇਹਦੇ ਵਿੱਚ ਜਿਹੜਾ ਲਸਣ ਅਤੇ ਹਰੀ ਮਿਰਚ ਸੀ ਉਹ ਭੁੱਜ ਗਈ ਸੀ, ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸਬਜ਼ੀ। ਅਤੇ ਉੱਪਰ ਆਪਾਂ ਪਾ ਦਾਂਗੇ ਜੀ ਨਮਕ, ਇਕੱਲਾ ਨਮਕ ਪਾ ਕੇ ਅਤੇ ਆਪਾਂ ਗੈਸ ਦਾ ਸੇਕ ਘੱਟ ਕਰਕੇ ਇਹਨੂੰ ਪੱਕਣ ਵਾਸਤੇ ਢੱਕ ਦਾਂਗੇ। ਅਤੇ ਸਬਜ਼ੀ ਆਪਣੀ ਹੁਣ ਇੱਥੇ ਪੱਕ ਜੂਗੀ, ਅਤੇ ਜਦ ਤੱਕ ਆਪਾਂ ਆਪਣੇ ਹੋਰ ਜਿਹੜੇ ਕੰਮ ਧੰਦੇ ਉਹ ਕਰ ਲੈਂਦੇ ਹਾਂ। ਬਾਕੀ ਇਸ ਤਰ੍ਹਾਂ ਹੁੰਦਾ ਜੀ, ਜੇਕਰ ਆਪਾਂ ਛੋਟੇ ਛੋਟੇ ਕੰਮਾਂ ਦੀ ਹੈ ਨਾ, ਜਿਹੜੇ ਛੋਟੇ ਛੋਟੇ ਕੰਮ ਬਹੁਤ ਹੀ ਬਣ ਜਾਂਦੇ ਆ, ਹਰ ਇੱਕ ਕੰਮ ਦੀ ਵੀਡੀਓ ਵੀ ਨਹੀਂ ਬਣਾਈ ਜਾਂਦੀ ਹੈਗੀ ਹੈ ਨਾ। ਅਤੇ ਜੇਕਰ ਆਪਾਂ ਸਾਰੇ ਏ ਟੂ ਜ਼ੈਡ ਆਪਣੇ ਘਰ ਦੇ ਜਿੰਨੇ ਵੀ ਕੰਮ ਆ ਹੈ ਨਾ, ਅਤੇ ਸਾਰੇ ਕੰਮਾਂ ਦੀ ਵੀਡੀਓ ਆਪਾਂ ਬਣਾਈਏ ਨਾ, ਤਾਂ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜੂਗੀ। ਅਤੇ ਤਾਂ ਕਰਕੇ ਬਸ ਮੇਨ ਮੇਨ ਜਿਹੇ ਕੰਮ ਜਿਹੜੇ ਹੁੰਦੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ।
ਅਤੇ ਉਮੀਦ ਆ ਵੀ ਤੁਹਾਨੂੰ ਇਹ ਜਿਹੜਾ ਮੇਰਾ ਵਲੌਗ ਆ ਪਸੰਦ ਆਊਗਾ। ਪਹਿਲਾਂ ਦੀ ਤਰ੍ਹਾਂ ਅੱਜ ਵਾਲਾ ਵਲੌਗ ਨੂੰ ਵੀ ਉਸੇ ਤਰ੍ਹਾਂ ਹੀ ਸਪੋਰਟ ਕਰਨੀ ਪਲੀਜ਼, ਜਿਸ ਤਰ੍ਹਾਂ ਮੇਰੇ ਪਹਿਲਾਂ ਵਾਲੇ ਵਲੌਗਾਂ ਨੂੰ ਤੁਸੀਂ ਸਪੋਰਟ ਕਰ ਰਹੇ ਹੋ। ਰਿਕਵੈਸਟ ਆ ਜੀ ਤੁਹਾਨੂੰ। ਅਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਅਤੇ ਬਾਕੀ ਅੱਜ ਆਪਾਂ ਤੁਹਾਨੂੰ ਫੈਂਟ ਵਧਾਉਣ ਦੇ ਜਿਹੜੇ ਤਰੀਕੇ ਆ ਉਹ ਦੱਸਾਂਗੇ। ਵੀਡੀਓ ਦੇ ਐਂਡ 'ਤੇ ਜਾ ਕੇ ਆਪਾਂ ਤੁਹਾਨੂੰ ਦੱਸਾਂਗੇ, ਯਾਨੀ ਕਿ ਇਸ ਤੋਂ ਅੱਗੇ ਬਸ ਆਪਾਂ ਤੁਹਾਨੂੰ ਜਿਹੜੇ ਫੈਂਟ ਵਧਾਉਣ ਦੇ ਜਿਹੜਾ ਤਰੀਕਾ ਹੈ ਉਹ ਦੱਸਾਂਗੇ। ਅਤੇ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਅਤੇ ਬਾਕੀ ਜੇਕਰ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਲਓ ਜੀ, ਆਪਾਂ ਇਹਦੇ ਵਿੱਚ ਜਿਹੜੇ ਸੀਗੇ ਆਪਣੇ ਮਸਾਲੇ ਵੀ ਪਾਤੇ ਸੀਗੇ। ਆਪਾਂ ਇਹਦੇ ਵਿੱਚ ਹੁਣ ਸਾਰੇ ਜਿਹੜੇ ਇਹਨੂੰ ਹੁਣ ਆਪਾਂ ਮਸਾਲੇ ਪਾ ਕੇ ਹੁਣ ਇਹਨੂੰ ਪੱਕਣ ਵਾਸਤੇ ਆਪਾਂ ਢੱਕ ਦਿੰਨੇ ਆ। ਅਤੇ ਲਓ ਜੀ, ਆਪਾਂ ਉਸ ਤੋਂ ਬਾਅਦ ਦੇਖੋ ਸਬਜ਼ੀ ਆਪਣੀ ਜਿਹੜੀ ਬਣ ਗਈ ਹੈ। ਅਤੇ ਦੇਖੋ ਕਲਰ ਵੀ ਵਧੀਆ ਆਇਆ ਅਤੇ ਟੇਸਟ ਵੀ ਵਧੀਆ ਆਇਆ ਸੀਗਾ। ਇਸ ਤਰ੍ਹਾਂ ਸ਼ਿਮਲਾ ਮਿਰਚ ਬਣਾਈਏ ਤਾਂ ਐਵੇਂ ਆ ਵੀ ਅਰਸ਼ਨੂਰ ਖਾ ਲੈਂਦਾ ਹੈ ਨਾ, ਉਸ ਤਰ੍ਹਾਂ ਮੈਂ ਉਵੇਂ ਪੀਸ ਥੋੜ੍ਹੇ ਜਿਹੇ ਮੋਟੇ ਫਾੜੀਆਂ ਰੱਖਾਂ ਫਿਰ ਉਹ ਖਾਂਦਾ ਨਹੀਂ ਹੈਗਾ। ਇਸ ਤਰ੍ਹਾਂ ਉਹਨੂੰ ਪਤਾ ਨਹੀਂ ਲੱਗਾ, ਨਾਲੇ ਵਿੱਚ ਮਟਰ ਪਾ ਤੇ ਅਤੇ ਮਟਰ ਉਹ ਖਾਂਦਾ ਹੈ ਖੁਸ਼ ਹੋ ਕੇ। ਅਤੇ ਚਲੋ ਇਸ ਤਰ੍ਹਾਂ ਵਧੀਆ, ਚਲੋ ਨਾਲੇ ਅਰਸ਼ਨੂਰ ਖੁਸ਼ ਹੋ ਕੇ ਖਾ ਲੂਗਾ ਹੈ ਨਾ। ਅਤੇ ਲਓ ਜੀ, ਉਸ ਤੋਂ ਬਾਅਦ ਇਹ ਹੋ ਗਿਆ ਜੀ ਸਵੇਰ ਦਾ ਟਾਈਮ ਅਤੇ ਮੈਂ ਲੱਗ ਗਈ ਸੀ ਅਰਸ਼ਨੂਰ ਦੀ ਯੂਨੀਫਾਰਮ ਪ੍ਰੈਸ ਕਰਨ, ਕਿਉਂਕਿ ਹੁਣ ਤਾਂ ਮੌਕੇ ਜੇ 'ਤੇ ਹੀ ਟਾਈਮ ਆਹ ਯਾਨੀ ਕਿ ਯੂਨੀਫਾਰਮ ਵੀ ਪ੍ਰੈਸ ਹੁੰਦੀ ਆ। ਇੱਕ ਤਾਂ ਉਹਨੂੰ ਇਸ ਤਰ੍ਹਾਂ ਹੋ ਜਾਂਦਾ, ਕਹਿ ਦਿੰਦਾ ਕਿ ਜਦੋਂ ਨਹਾ ਕੇ ਆਉਂਦਾ ਕਿ ਮੰਮਾ ਉਹ ਸੁਬਾਹ ਹੀ ਕਰਿਆ ਕਰੋ, ਫਿਰ ਨਾ ਮੈਂ ਗਰਮ ਗਰਮ ਜਿਹੜੀ ਯੂਨੀਫਾਰਮ ਪਾ ਲੈਂਦਾ, ਮੈਨੂੰ ਠੰਡ ਨਹੀਂ ਲੱਗਦੀ। ਅਤੇ ਬਾਕੀ ਮੇਰੇ ਕੋਲੇ ਵੀ ਹੁਣ ਟਾਈਮ ਜਿਹਾ ਘੱਟ ਹੁੰਦਾ, ਦਿਨ ਛੋਟੇ ਕਰਕੇ ਬਸ ਹੈ ਨਾ। ਅਤੇ ਬਸ ਰਾਤ ਨੂੰ ਐਂ ਘੋਲ ਜਿਹੀ ਕਰ ਲੈਂਦੇ, ਰਾਤ ਨੂੰ ਹੁੰਦਾ ਜਦੋਂ ਸਾਰੇ ਕੰਮ ਧੰਦੇ ਖਤਮ ਕਰੀਦੇ, ਉਸ ਤੋਂ ਬਾਅਦ ਐਂ ਹੁੰਦਾ ਵੀ ਹੁਣ ਮੈਂ ਯੂਨੀਫਾਰਮ ਪ੍ਰੈਸ ਕਰਕੇ ਰੱਖਦਾ। ਅਤੇ ਫਿਰ ਬਸ ਫਿਰ ਘੋਲ ਜਿਹੀ ਹੋ ਜਾਂਦੀ, ਚੱਲ ਛੱਡ ਸਵੇਰੇ ਕਰ ਲਾਂਗੇ ਕੰਮ ਹੈ ਨਾ। ਅਤੇ ਨਾਲੇ ਪਤਾ ਇੰਨਾ ਪਤਾ ਹੁੰਦਾ ਹੀ ਆ ਵੀ ਸਵੇਰੇ ਵੀ ਤਾਂ ਉੱਠ ਕੇ ਆਪ ਹੀ ਕਰਨਾ, ਵੀ ਕਿਹੜਾ ਕਿਸੇ ਨੇ ਕਰ ਜਾਣਾ, ਪਰ ਬਸ ਉਹੀ ਪਤਾ ਨਹੀਂ ਕਿਉਂ ਘੋਲ ਜਿਹੀ ਹੋ ਜਾਂਦੀ, ਕਿਉਂਕਿ ਇਸ ਤਰ੍ਹਾਂ ਹੁੰਦਾ ਵੀ ਆਪਣਾ ਜਿਹੜਾ ਸਾਰਾ ਦਿਨ ਆ ਬਸ ਆਈਂ ਕੰਮ ਧੰਦਿਆਂ 'ਚ ਲੰਘ ਜਾਂਦਾ ਹੈ ਨਾ। ਅਤੇ ਰਾਤ ਨੂੰ ਹੁੰਦਾ ਵੀ ਬਸ ਹੁਣ ਤਾਂ ਵੀ ਰੈਸਟ ਕਰਦੇ ਹਾਂ ਆਪਾਂ, ਅਤੇ ਬਸ ਤਾਂ ਕਰਕੇ ਘੋਲ ਜਿਹੀ ਕਰ ਲੈਂਦੇ ਹਾਂ। ਅਤੇ ਹੁਣ ਮੈਂ ਲੱਗ ਗਈ ਸੀ ਇਹਦੀ ਯੂਨੀਫਾਰਮ ਪ੍ਰੈਸ ਕਰਨ ਅਤੇ ਨਹਾ ਕੇ ਆ ਗਿਆ ਸੀ ਅਰਸ਼ਨੂਰ। ਅਤੇ ਹੁਣ ਨਾ ਮੈਂ ਇਹਦੀ ਯੂਨੀਫਾਰਮ ਇੱਥੇ ਬੈਡਰੂਮ 'ਚ ਇੱਥੇ ਨੀਚੇ ਹੀ ਕਰ ਲੈਂਦੀ ਹਾਂ ਬੋਰਡ ਲਗਾ ਕੇ, ਅਤੇ ਕਿਉਂਕਿ ਨਾ ਉੱਧਰ ਮੈਂ ਮੇਜ਼ ਜਿਹੜਾ ਦੂਸਰੇ ਰੂਮ 'ਚ ਰੱਖਤਾ ਸੀਗਾ ਅਤੇ ਉੱਧਰ ਨਾ ਪ੍ਰੈਸ ਟੇਬਲ ਜਿਹੜਾ ਸੀਗਾ, ਅਤੇ ਉਹ ਵਾਲਾ ਰੱਖਿਆ ਹੋਇਆ ਦੂਸਰੇ ਰੂਮ 'ਚ, ਬਸ ਉੱਥੇ ਮੈਨੂੰ ਘੋਲ ਹੋ ਜਾਂਦੀ ਹੈ, ਜਿਵੇਂ ਮੈਂ ਜ਼ਿਆਦਾ ਕੱਪੜੇ ਜਿਵੇਂ ਊਂ ਕਰਨੇ ਹੁੰਦੇ ਉਹ ਤਾਂ ਫਿਰ ਮੈਂ ਉੱਥੇ ਹੀ ਕਰ ਲੈਂਦੀ ਹੁੰਦੀ ਹਾਂ। ਅਤੇ ਹੁਣ ਜਿਵੇਂ ਇਹਦੀ ਯੂਨੀਫਾਰਮ ਹੁੰਦੀ ਬਸ ਫਿਰ ਮੈਂ ਇੱਥੇ ਕਰ ਦਿੰਦੀ ਹਾਂ, ਕਿਉਂਕਿ ਇਹਨੂੰ ਇਹ ਉੱਥੇ ਫਿਰ ਇਹਨੂੰ ਆਏਂ ਹੁੰਦਾ, ਨੂਰ ਵੀ ਇੱਥੇ ਤਿਆਰ ਹੁੰਦਾ ਹੁੰਦਾ, ਜਾਣੀ ਕਿ ਨਹਾ ਕੇ ਆ ਕੇ ਬਾਅਦ ਵਿੱਚ ਇੱਥੇ ਆਣ ਕੇ ਬੈੱਡ 'ਤੇ ਇਹ ਪਾਉਂਦਾ ਹੈ ਕੱਪੜੇ, ਫਿਰ ਮੈਂ ਇੱਥੇ ਰੱਖ ਦਿੰਦੀ ਹੁੰਦੀ, ਮੈਂ ਕਿਹਾ ਚੱਲ ਮੈਂ ਇੱਥੇ ਰੱਖ ਦਿੰਦੀ ਹਾਂ। ਪਤਾ ਨਹੀਂ ਸ਼ਾਇਦ ਅਰਸ਼ਨੂਰ ਨਹਾ ਰਿਹਾ ਸੀਗਾ ਅਤੇ ਪਤਾ ਨਹੀਂ ਸ਼ਾਇਦ ਨਹਾ ਕੇ ਆ ਗਿਆ ਸੀਗਾ, ਹੁਣ ਮੈਨੂੰ ਇੱਥੇ ਯਾਦ ਨਹੀਂ, ਪਰ ਮੈਂ ਇੱਥੇ ਯੂਨੀਫਾਰਮ ਪ੍ਰੈਸ ਕਰਕੇ ਰੱਖ ਦਿੰਦੀ ਹਾਂ। ਅਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਆਪਣੇ, ਇਹਦੀ ਮੈਂ ਰੋਟੀ ਬਣਾ ਕੇ ਅਤੇ ਫਿਰ ਮੈਂ ਜਾਊਂਗੀ ਮੱਝਾਂ ਵਾਲੀ ਸਾਈਡ। ਅੱਗੇ ਤਾਂ ਵੈਸੇ ਵੈਨ ਤਾਂ ਆਉਂਦੀ ਹੁੰਦੀ ਆ ਜੀ ਇਹਦੀ ਨੌ ਤੋਂ ਪੰਜ ਦਸ ਮਿੰਟ ਪਹਿਲਾਂ ਹੀ ਆਉਂਦੀ ਆ, ਨੌ ਵੱਜਣ ਵਾਲੇ ਹੁੰਦੇ ਆ, ਪੌਣੇ ਨੌ ਤੋਂ ਪੰਜ ਸੱਤ ਮਿੰਟ ਵੱਧ ਹੀ ਹੁੰਦੇ ਆ, ਪੰਜਾਹ 'ਤੇ ਕਈ ਵਾਰੀ ਅੱਠ ਪੰਜਾਹ 'ਤੇ, ਅਤੇ ਹਾਂਜੀ ਵੈਨ ਆ ਜਾਂਦੀ ਆ ਅਰਸ਼ਨੂਰ ਦੀ। ਅਤੇ ਪਹਿਲਾਂ ਤਾਂ ਹੁਣ ਮੈਂ ਨਾ ਜਿਵੇਂ ਮੱਝਾਂ ਨੂੰ ਪਹਿਲਾਂ ਹੀ ਪਾਣੀ ਪੂਣੀ ਪਿਆ ਕੇ ਬੰਨ੍ਹ ਕੇ ਉੱਧਰੋਂ ਕੰਮ ਖਤਮ ਕਰਕੇ ਉਸ ਤੋਂ ਬਾਅਦ ਆਣ ਕੇ ਮੈਂ ਇਹਦੀ ਰੋਟੀ ਬਣਾਉਂਦੀ ਹੁੰਦੀ ਸੀਗੀ, ਕਿਉਂਕਿ ਸਬਜ਼ੀ ਵਗੈਰਾ ਮੈਂ ਅਤੇ ਆਟਾ ਤਾਂ ਮੈਂ ਸੁਬਾਹ ਹੀ ਗੁੰਨ ਲੈਂਦੀ ਸੀਗੀ ਜਦੋਂ ਸਵੇਰੇ ਹੈ ਨਾ, ਅਤੇ ਬਸ ਇਕੱਲੀ ਰੋਟੀ ਸੇਕਣੀ ਹੁੰਦੀ ਸੀਗੀ ਮੈਂ। ਅਤੇ ਉਦੋਂ ਫਿਰ ਮੈਂ ਪਹਿਲਾਂ ਮੈਂ ਪਸ਼ੂਆਂ ਵੱਲੋਂ ਖਤਮ ਕਰਕੇ ਕੰਮ ਅਤੇ ਫਿਰ ਮੈਂ ਆ ਕੇ ਵੀ ਇਹਦੀ ਰੋਟੀ ਸੇਕ ਦਿੰਦੀ ਸੀਗੀ। ਅਤੇ ਤਕਰੀਬਨ ਹੀ ਫਿਰ ਮੈਨੂੰ ਐਂ ਹੁੰਦਾ ਸੀ ਵੀ ਜੇ ਅੱਠ ਅੱਠ ਵਜੇ ਵੀ ਮੈਂ ਇਹਦੀ ਰੋਟੀ ਮੰਨ ਕੇ ਚੱਲੋ ਇਹਨੂੰ ਇਹ ਸਵਾ ਅੱਠ ਵਜੇ ਤੱਕ ਵੀ ਜਾਣੀ ਕਿ ਉੱਧਰੋਂ ਮੈਂ ਆਪਦਾ ਕੰਮ ਖਤਮ ਕਰਕੇ ਅਤੇ ਫਿਰ ਇਹਦੀ ਤਿਆਰੀ 'ਚ ਲੱਗਦੀ ਸੀ, ਤਾਂ ਵੀ ਬਹੁਤ ਟਾਈਮ ਹੁੰਦਾ ਸੀਗਾ। ਅਤੇ ਹੁਣ ਕੀ ਹੁੰਦਾ ਜੀ, ਠੰਡ ਹੁੰਦੀ ਆ ਫਿਰ ਬਾਹਲੀ ਸੀਆਂ ਜਿਹੜੇ ਪਸ਼ੂ ਵੀ ਬਾਹਰ ਨਹੀਂ ਬੰਨੇ ਜਾਂਦੇ ਕਿਉਂਕਿ ਠੰਡ ਹੁੰਦੀ ਕਰਕੇ ਹੈ ਨਾ, ਫਿਰ ਤਾਂ ਕਰਕੇ ਮੈਂ ਫਿਰ ਪਹਿਲਾਂ ਹੁਣ ਇਹਦੀ ਤਿਆ ਤਿਆਰੀ ਕਰ ਦਿੰਦੀ ਹਾਂ। ਮੈਨੂੰ ਐਂ ਹੁੰਦਾ ਚੱਲ ਮੈਂ ਇਹਨੂੰ ਤਿਆਰ ਕਰਦਾ ਵੀ ਜਦੋਂ ਵੈਨ ਆ ਗਈ ਉਦੋਂ ਆਪੇ ਇਹ ਵੈਨ 'ਤੇ ਚੜ੍ਹ ਜੂਗਾ। ਅਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਫਿਰ ਮੈਂ ਨੂਰ ਨੂੰ ਤਿਆਰ ਕਰਕੇ ਅਤੇ ਫਿਰ ਮੈਂ ਲੱਗ ਗਈ ਸੀ ਇੱਧਰ ਮੱਝਾਂ ਵਾਲੀ ਸਾਈਡ ਆ ਗਈ ਸੀਗੀ। ਵੈਸੇ ਤਾਂ ਮੈਂ ਸ਼ਾਮ ਨੂੰ ਸੁੰਬਰ ਦਿੰਦੀ ਹੁੰਦੀ ਹਾਂ ਅਤੇ ਪਰ ਇਸ ਤਰ੍ਹਾਂ ਹੁੰਦਾ ਜਦੋਂ ਧਾਰਾਂ ਵਗੈਰਾ ਕੱਢਦੇ ਆ ਨਾ ਬਾਅਦ ਵਿੱਚ ਫਿਰ ਵੀ ਹੈ ਨਾ ਪਾਸੇ ਕਰਨੀਆਂ ਪੈਂਦੀਆਂ, ਜਿਵੇਂ ਫੀਡ ਵਗੈਰਾ ਖਵਾਉਣੀ ਉਹਨਾਂ ਨੂੰ ਅਲੱਗ ਅਲੱਗ ਖਵਾਉਣੀ ਹੁੰਦੀ ਹੈ, ਫਿਰ ਉਹ ਥੋੜ੍ਹਾ ਜਿਹਾ ਇੱਧਰ ਉੱਧਰ ਬੰਨ੍ਹ ਕੇ ਖਵਾਈ ਜਾਂਦੀ ਆ ਵੀ ਹੈ ਨਾ, ਅੱਡੋ ਅੱਡ ਬੰਨ੍ਹ ਕੇ, ਕਿਉਂਕਿ ਜੇ ਨੇੜੇ ਨੇੜੇ ਅੰਦਰ ਪਾ ਦਈਏ ਇੱਕਦਮ ਜਾਣੀ ਕਿ ਖੁਰਲੀ ਦੇ ਵਿੱਚ ਹੈ ਨਾ ਇਕੱਠੀ ਪਾ ਦਈਏ ਨਾ, ਫਿਰ ਇੱਕ ਦੂਜੀ ਦੀ ਫੀਡ ਖਾਂਦੀਆਂ ਹੈਗੀਆਂ। ਉਹ ਇਸ ਤਰ੍ਹਾਂ ਹੋ ਜਾਂਦਾ ਵੀ ਜਿਵੇਂ ਸੂਣ ਵਾਲੀਆਂ ਨੂੰ ਅਲੱਗ ਪਾਉਣੀ ਹੁੰਦੀ ਆ, ਜਿਹੜੀਆਂ ਸੱਜਰ ਸੂਈਆਂ ਉਹਨਾਂ ਨੂੰ ਹੋਰ ਪਾਉਣੀ ਹੁੰਦੀ ਆ ਜਿਵੇਂ ਹੈ ਨਾ, ਤਾਂ ਕਰਕੇ ਤੋਕੜਾਂ ਨੂੰ ਅੱਡ ਫਿਰ ਐਂ ਔਖਾ ਜਿਹਾ ਹੋ ਜਾਂਦਾ। ਅਤੇ ਹੁਣ ਆਪਾਂ ਇੱਧਰੋਂ ਸੁੰਬਰ ਲੈਂਦੇ ਹਾਂ ਬਾਹਰੋਂ, ਇੱਧਰੋਂ ਸੁੰਬਰ ਕੇ ਫਿਰ ਆਪਾਂ ਮੱਝਾਂ ਨੂੰ ਪਾਣੀ ਪਿਆ ਕੇ ਇੱਧਰ ਬਾਹਰ ਬੰਨ੍ਹ ਦਾਂਗੇ, ਫਿਰ ਅੰਦਰ ਦੀ ਜਿਹੜੀ ਸਾਫ਼ ਸਫਾਈ ਆ ਉਹ ਕਰ ਲਾਂਗੇ। ਅਤੇ ਇੱਥੋਂ ਜਿਹੜਾ ਹੁਣ ਆਪਾਂ ਜਾਣੀ ਕਿ ਸੁੰਬਰ ਸੁੰਬਰ ਕੇ ਅਤੇ ਬੈਠ ਕੇ ਜਿਵੇਂ ਬੋਕਰ ਦੇ ਨਾਲ ਐਂ ਸੁੰਬਰ ਦਿੰਦੀ ਹਾਂ, ਜਿਵੇਂ ਕਿ ਅਤੇ ਐਂ ਹੁੰਦਾ ਜਿਹੜੇ ਟੋਏ ਟੋਏ ਮਾੜੇ ਮੋਟੇ ਪਾਏ ਹੁੰਦੇ ਆ ਨਾ ਬੋਕਰ ਦੇ ਨਾਲ ਵੀ ਹੋ ਜਾਂਦੇ ਆ ਪੱਧਰੇ। ਵੈਸੇ ਤਾਂ ਪਹਿਲਾਂ ਫੌੜੇ ਨਾਲ ਕਰ ਲੈਂਦੀ ਹੁੰਦੀ ਹਾਂ, ਪਰ ਬਾਕੀ ਕੁਛ ਨਾ ਕੁਛ ਤਾਂ ਜਿਵੇਂ ਬੋਕਰ ਦੇ ਨਾਲ ਹੋ ਜਾਂਦੇ ਆ।
ਬੈਠ ਕੇ ਜਿਵੇਂ ਸੁੰਬਰਦੀ ਹਾਂ ਤਾਂ ਫਿਰ ਵਧੀਆ ਚਲੋ ਜਿਵੇਂ ਟੋਏ ਟੋਏ ਜਿਹੜੇ ਉਹ ਸਾਰੇ ਉਹ ਹੋ ਜਾਂਦੇ ਆ। ਅਤੇ ਹਾਂਜੀ, ਬਾਕੀ ਆਪਾਂ ਤੁਹਾਨੂੰ ਦੱਸਣਾ ਸੀਗਾ ਫੈਂਟ ਤੋਂ, ਕਿਉਂਕਿ ਹੁਣ ਹੈ ਨਾ ਵੀ ਜਿੱਦਾਂ ਵੀ ਕੱਲ੍ਹ ਵੀ ਮੇਰੀ ਗੱਲ ਹੋਈ ਸੀ ਇਸੇ, ਜਾਣੀ ਕਿ ਮੈਨੂੰ ਕਮੈਂਟ ਕੀਤਾ ਸੀ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਨਾ ਫੈਂਟ ਦਾ ਰੇਟ ਘੱਟ ਕਰਕੇ ਹੈ ਨਾ, ਅਤੇ ਫਿਰ ਫੈਂਟ ਤਾਂ ਪੂਰੀ ਆਉਂਦੀ ਆ ਪਰ ਰੇਟ ਘੱਟ ਕਰਕੇ ਅਤੇ ਫਿਰ ਆਪਣੇ ਪੱਲੇ ਨਹੀਂ ਕੁਛ ਪੈਂਦਾ ਹੈ ਨਾ, ਫੈਂਟ ਦਾ ਵੀ ਰੇਟ ਘਟਣ ਕਰਕੇ। ਅਤੇ ਤਾਂ ਕਰਕੇ ਹੁਣ ਵੀ ਆਪਾਂ ਸੋਚਿਆ ਹੈ ਨਾ ਵੀ ਚਲੋ ਆਪਾਂ ਫੈਂਟ ਹੀ ਹੋਰ ਵਧਾ ਲਈਏ, ਕਿਉਂਕਿ ਰੇਟ ਵਧਾਉਣਾ ਤਾਂ ਆਪਣੇ ਵੱਸ ਨਹੀਂ, ਪਰ ਆਪਾਂ ਜੇ ਫੈਂਟ ਵਧਾ ਲਈਏ ਵੀ ਫੈਂਟ ਵੱਧ ਜੇ ਚਲੋ ਹੈ ਨਾ, ਜਿੱਥੇ ਸੱਤ ਆਉਂਦੀ ਉੱਥੇ ਅੱਠ ਆਉਣ ਲੱਗ ਜੇ, ਜੇ ਅੱਠ ਆਉਂਦੀ ਆ ਤਾਂ ਨੌ ਆਉਣ ਲੱਗ ਜੇ ਹੈ ਨਾ। ਅਤੇ ਫਿਰ ਥੋੜ੍ਹਾ ਜਿਹਾ ਜਿਵੇਂ ਨੌ ਫੈਂਟ ਆਉਣ ਲੱਗ ਗਈ ਤਾਂ ਸੱਠ ਕੁ ਰੁਪਏ ਪੈਂਹਠ ਰੁਪਏ ਆਪਣਾ ਦੁੱਧ ਜਿਹੜਾ ਜਾਣ ਲੱਗ ਜੂ, ਸੱਠ ਕੁ ਰੁਪਏ ਜਾਂਦਾ ਜੀ, ਹਾਂ, ਕੁਛ ਕੁ ਰੁਪਏ ਉੱਤੇ ਬਣਦੇ ਆ। ਅਤੇ ਜਿਵੇਂ ਨੌ ਫੈਂਟ ਆ ਗਈ ਤਾਂ ਸੱਠ ਕੁ ਰੁਪਏ ਦੁੱਧ ਜਿਹੜਾ ਆਪਣਾ ਚਲੋ ਮੱਝ ਤਾਂ ਪੈਣ ਲੱਗ ਜੂਗਾ, ਫਿਰ ਵੀ ਚਲੋ ਸਿਰ ਢਕਾ ਜਿਹਾ ਹੋ ਜਾਂਦਾ। ਅਤੇ ਜਿਵੇਂ ਹੁਣ ਜਿਨ੍ਹਾਂ ਦੇ ਛੇ ਸੱਤ ਫੈਂਟ ਆਉਂਦੀ ਆ ਉਹਨਾਂ ਦੇ ਤਾਂ ਵਿਚਾਰਿਆਂ ਦੇ ਕੁਛ ਵੀ ਪੱਲੇ ਨਹੀਂ ਪੈਂਦਾ ਹੈ ਨਾ, ਅਤੇ ਬਹੁਤ ਔਖਾ ਲੱਗਦਾ ਏ ਵੀ ਸਾਰੀ ਦਿਹਾੜੀ ਹੈ ਨਾ ਮਿਹਨਤ ਕਰਕੇ ਮੱਥਾ ਮਾਰ ਕੇ ਵੀ ਪਸ਼ੂਆਂ ਨਾਲ ਪਸ਼ੂ ਹੋ ਕੇ, ਅਤੇ ਜਿਹੜਾ ਜਦੋਂ ਆਪਾਂ ਸਵੇਰੇ ਸ਼ਾਮ ਜਦੋਂ ਕੋਈ ਹੈ ਨਾ ਆਪਾਂ ਦੁੱਧ ਪਾਉਂਦੇ ਹਾਂ ਜਦੋਂ ਹੈ ਨਾ, ਅਤੇ ਉਦੋਂ ਦੇ ਵੀ ਜਦੋਂ ਆਪਣਾ ਕਹਿ ਲਓ ਗਾਂ ਮੁੱਲ ਨਹੀਂ ਮਿਲਦਾ ਤਾਂ ਫਿਰ ਮਨ ਬੜਾ ਦੁਖੀ ਹੁੰਦਾ ਹੈ। ਅਤੇ ਹੁਣ ਆਪਾਂ ਨਾ ਪਤਾ ਕੀ ਹੈ, ਮੈਨੂੰ ਹਫ਼ਤਾ ਹੋ ਗਿਆ, ਹਫ਼ਤੇ ਤੋਂ ਉੱਪਰ ਹੀ ਹੋ ਗਿਆ, ਦਸ ਦਿਨ ਹੀ ਹੋ ਗਏ ਜੀ ਇਸ ਗੱਲ ਨੂੰ ਮੈਂ ਇਹ ਤਰੀਕਾ ਅਪਣਾਉਂਦੀ ਨੂੰ। ਪਰ ਮੈਂ ਪਹਿਲਾਂ ਤਾਂ ਨਹੀਂ ਤੁਹਾਡੇ ਨਾਲ ਇਹ ਗੱਲ ਆਪਾਂ ਸ਼ੇਅਰ ਕੀਤੀ ਸੀਗੀ, ਮੈਂ ਕਿਹਾ ਵੀ ਪਹਿਲਾਂ ਮੈਨੂੰ ਰਿਜ਼ਲਟ ਦੇਖਣ ਦਿਓ ਵੀ ਇਹਦਾ ਕੀ ਰਿਜ਼ਲਟ ਆ। ਪਰ ਮੈਨੂੰ ਹੁਣ ਇਹਦਾ ਜਿਹੜਾ ਰਿਜ਼ਲਟ ਆ ਬਹੁਤ ਵਧੀਆ ਲੱਗਿਆ, ਵੀ ਬਹੁਤ ਫਰਕ ਪੈ ਗਿਆ। ਜਿਹੜੀ ਮੱਝ ਦੀ ਸਾਡੀ ਦੀ ਸੱਤ ਫੈਂਟ ਆਉਂਦੀ ਸੀਗੀ ਅਤੇ ਉਹਦੀ ਹੁਣ ਨੌ ਫੈਂਟ ਆਉਣ ਲੱਗ ਗਈ ਆ। ਕਿਤੇ ਥੋੜ੍ਹਾ ਜਿਹਾ ਬਸ ਨੋਰਮਲ ਜਿਹਾ ਫਰਕ ਪੈਂਦਾ ਹੁੰਦਾ ਸੁਬਾਹ ਦੇ ਟਾਈਮ 'ਤੇ, ਨਹੀਂ ਸ਼ਾਮ ਨੂੰ ਤਾਂ ਨੌ ਹੀ ਆਉਂਦੀ ਆ, ਅਤੇ ਸੁਬਾਹ ਕਿਤੇ ਸਾਢੇ ਕੁ ਅੱਠ ਤੱਕ ਰਹਿ ਜਾਂਦੀ, ਅੱਠ ਕੁਛ ਕੁ ਪੁਆਇੰਟ ਉੱਪਰ ਹੋ ਜਾਂਦੇ ਆ। ਅਤੇ ਬਾਕੀ ਹਾਲੇ ਮੈਨੂੰ ਦਿਨ ਵੀ ਦਸ ਹੋਏ ਆ, ਜਿਵੇਂ ਲਗਾਤਾਰ ਹੀ ਹੁਣ ਮੈਂ ਇਹ ਤਰੀਕਾ ਜਿਹੜਾ ਅਪਣਾਈ ਗਈ। ਬਾਕੀ ਮੱਝ ਵੀ ਸੱਜਰ ਆ, ਜਿਹੜੀ ਹੁਣ ਝੋਟੀ ਸੂਈ ਸੀ ਉਹਦੇ 'ਤੇ ਮੈਂ ਇਹ ਤਰੀਕਾ ਅਪਣਾਇਆ ਸੀ, ਕਿਉਂਕਿ ਮੈਂ ਪਹਿਲਾਂ ਜਿਵੇਂ ਉਹਦੀ ਸੈਂਪਲ ਲਵਾ ਕੇ ਦੇਖਿਆ ਸੀਗਾ ਦੁੱਧ ਦਾ, ਤਾਂ ਉਹਦੀ ਜਿਹੜੀ ਫੈਂਟ ਛੇ ਸੀਗੀ, ਸੱਜਰ ਦੀ ਫੈਂਟ ਥੋੜ੍ਹੀ ਜਿਹੀ ਘੱਟ ਹੀ ਹੁੰਦੀ ਆ, ਛੇ ਫੈਂਟ ਸੀਗੀ ਹੈ ਨਾ। ਅਤੇ ਛੇ ਤੋਂ ਸਿੱਧਾ ਵੀ ਹੁਣ ਤੁਸੀਂ ਦੇਖ ਲਓ ਅੱਠ ਅਤੇ ਨੌ, ਇੱਕ ਟਾਈਮ ਦੀ ਨੌ ਹੁੰਦੀ ਹੈ, ਇੱਕ ਟਾਈਮ ਅੱਠ ਹੋ ਜਾਂਦੀ ਆ, ਅਤੇ ਇੰਨਾ ਫਰਕ ਪੈ ਗਿਆ ਹੈ ਨਾ। ਅਤੇ ਇਹਦੇ ਨਾਲ ਚਲੋ ਥੋੜ੍ਹਾ ਜਿਹਾ ਆਪਾਂ ਨੂੰ ਵੀ ਫਾਇਦਾ ਹੋ ਗਿਆ ਵੀ ਚਲੋ ਆਪਾਂ ਨੂੰ ਥੋੜ੍ਹਾ ਜਿਹਾ ਐਂ ਲੱਗਦਾ ਵੀ ਚਲੋ ਫਿਰ ਵੀ ਠੀਕ ਆ ਰੇਟ ਹੈ ਨਾ। ਅਤੇ ਤਾਂ ਕਰਕੇ ਹੁਣ ਮੈਂ ਉਹ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਜਿਹੜਾ ਤਰੀਕਾ ਉਹਦੇ 'ਚ ਵਰਤਿਆ ਸੀਗਾ, ਉਹਦੇ ਵਿੱਚ ਸੀਗਾ ਵੀ ਸਵੇਰ ਦੇ ਟਾਈਮ 'ਤੇ ਮੈਂ ਉਹਨੂੰ ਕੀ ਕਰਦੀ ਸੀਗੀ, ਵੜੇਵੇਂ ਅਤੇ ਗੁੜ ਜਿਹੜਾ ਉਹ ਕੁੱਟ ਕੇ ਪਾਉਂਦੀ ਹੁੰਦੀ ਸੀ। ਵੈਸੇ ਤਾਂ ਲੇਟੀ ਦੇ ਵਿੱਚ ਵੀ ਪੈ ਜਾਂਦਾ, ਪਰ ਅਲੱਗ ਤੋਂ ਜਿਹੜਾ ਮੈਂ ਉਹਨੂੰ ਖਵਾਉਂਦੀ ਸੀਗੀ, ਪੇੜਾ ਬਣਾ ਕੇ ਖਵਾ ਦਿੰਦੀ ਸੀਗੀ। ਥੋੜ੍ਹਾ ਜਿਹਾ ਗੁੜ ਲੈ ਲੈਂਦੀ ਸੀ, ਉਹਦੇ ਵਿੱਚ ਵੜੇਵੇਂ।
ਅਤੇ ਹਾਂਜੀ, ਆਪਾਂ ਥੋੜ੍ਹਾ ਜਿਹਾ ਜਿਵੇਂ ਗੁੜ ਲੈ ਕੇ ਅਤੇ ਗੁੜ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਲਿਆ ਸੀ ਨਮਕ, ਕਾਲਾ ਨਮਕ। ਵੈਸੇ ਤਾਂ ਕਾਲਾ ਲੂਣ ਜਿਵੇਂ ਡਲੇ ਵਾਲਾ ਜਿਹੜਾ ਲੂਣ ਹੁੰਦਾ, ਵੈਸੇ ਵੀ ਅੱਗੇ ਪਸ਼ੂਆਂ ਦੀਆਂ ਖੁਰਲੀਆਂ ਦੇ ਵਿੱਚ ਰੱਖ ਦਿੰਦੇ ਸੀ, ਪਸ਼ੂ ਚੱਟੀ ਜਾਂਦੇ ਸੀਗੇ ਹੈ ਨਾ, ਵੀ ਕਹਿੰਦੇ ਵਧੀਆ ਪਸ਼ੂਆਂ ਦੇ ਹਾਜ਼ਮੇ ਵਾਸਤੇ ਹੈ ਨਾ, ਅਤੇ ਵੀ ਚੰਗਾ ਹੁੰਦਾ ਹੈ ਨਾ। ਪਰ ਹੁਣ ਤਾਂ ਕੋਈ ਨਹੀਂ ਰੱਖਦਾ, ਪਹਿਲਾਂ ਰੱਖ ਦਿੰਦੇ ਸੀ, ਹੁਣ ਨਹੀਂ ਕੋਈ ਵੀ ਰੱਖਦਾ ਹੈ ਨਾ। ਅਤੇ ਸਾਡੇ ਇੱਧਰਲੀ ਸਾਈਡ ਤਾਂ ਹੁਣ ਕੋਈ ਵੀ ਨਹੀਂ ਮੈਂ ਦੇਖਿਆ ਵੀ ਖੁਰਲੀ ਦੇ ਵਿੱਚ ਕੋਈ ਐਂ ਰੱਖਦਾ ਹੋਵੇ ਹੈ ਨਾ। ਅਤੇ ਮੈਂ ਥੋੜ੍ਹਾ ਜਿਹਾ ਜਿਵੇਂ ਨਮਕ ਪਾ ਲੈਂਦੀ, ਜਿਵੇਂ ਚੁੰਡੀ ਕੁ, ਬਾਹਲਾ ਜ਼ਿਆਦਾ ਤਾਂ ਨਹੀਂ ਪਾਇਆ, ਥੋੜ੍ਹਾ ਜਿਹਾ। ਅਤੇ ਵਿੱਚ ਆਪਾਂ ਪਾ ਲਿਆ ਜੀ ਵੜੇਵਿਆਂ ਦੀ ਖਲ ਪਾ ਲਓ ਚਾਹੇ ਤੁਸੀਂ, ਅਤੇ ਚਾਹੇ ਤੁਸੀਂ ਹੈ ਨਾ ਵੜੇਵੇਂ ਪਾ ਲਓ। ਇਹ ਤਿੰਨੇ ਚੀਜ਼ਾਂ ਜਿਵੇਂ ਸਵੇਰ ਦੇ ਟਾਈਮ 'ਤੇ ਪਸ਼ੂ ਨੂੰ ਦੇ ਦਿਓ। ਅਤੇ ਉਸ ਤੋਂ ਬਾਅਦ ਸ਼ਾਮ ਦੇ ਟਾਈਮ 'ਤੇ ਕੀ ਕਰਨਾ ਜੀ, ਸ਼ਾਮ ਦੇ ਟਾਈਮ 'ਤੇ ਆਪਾਂ ਜਿਹੜਾ ਸਰ੍ਹੋਂ ਦਾ ਤੇਲ ਆ, ਸਰ੍ਹੋਂ ਦਾ ਤੇਲ ਉਹ ਦੇਣਾ ਹੈ, ਪੰਜਾਹ ਕੁ ਗ੍ਰਾਮ, ਸੌ ਗ੍ਰਾਮ ਹੈ ਨਾ ਤੁਸੀਂ ਦੇ ਲਓ। ਜਾਣੀ ਕਿ ਮੈਂ ਤਾਂ ਇੱਕ ਛੋਟੀ ਜਿਹੀ ਕੱਪੀ ਮਿਣ ਲਈ ਸੀਗੀ ਅਤੇ ਬਸ ਉਹ ਜਾਣੀ ਕਿ ਇੱਕ ਕੱਪੀ ਜਾਣੀ ਕਿ ਦੇ ਦਿੰਦੀ ਹੁੰਦੀ ਹਾਂ। ਅਤੇ ਪਤਾ ਕੀ ਹੈ ਜੀ, ਜਿਹੜਾ ਸਰ੍ਹੋਂ ਦਾ ਤੇਲ ਆ, ਆਪਾਂ ਜਿਵੇਂ ਹੁਣ ਕੱਚਾ ਤੇਲ ਦੇਵਾਂਗੇ ਮੱਝ ਨੂੰ ਜਾਂ ਗਾਂ ਨੂੰ ਤਾਂ ਠੰਡਾ ਹੈ, ਕਿਉਂਕਿ ਹੁਣ ਠੰਡ ਹੈ, ਅਤੇ ਅਗਰ ਆਪਾਂ ਉਹਨੂੰ ਕਲਕਾ ਕੇ ਦੇਵਾਂਗੇ ਤਾਂ ਨਾਲੇ ਤਾਂ ਪਸ਼ੂ ਨੂੰ ਹਜ਼ਮ ਕਰਨਾ ਸੌਖਾ ਹੋ ਜਾਂਦਾ ਅਤੇ ਨਾਲੇ ਜਾਣੀ ਕਿ ਉਹ ਫਿਰ ਗਰਮ, ਉਹਦੀ ਜਿਹੜੀ ਤਸੀਰ ਆ ਉਹ ਗਰਮ ਹੋ ਜਾਂਦੀ ਆ। ਤੁਸੀਂ ਮਠੀਰ ਕੇ ਤੇਲ ਜਿਹੜਾ ਦਿਓ ਜੇ, ਨਾਲੇ ਪਸ਼ੂ ਨੂੰ ਹਜ਼ਮ ਕਰਨਾ ਸੌਖਾ ਹੋ ਜਾਂਦਾ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਹੁਣ ਸੁੰਬਰ ਨੀਚੇ ਸੁੰਬਰਦੀ ਸੁੰਬਰਦੀ ਮੈਂ ਲੱਗ ਗਈ ਸੀ ਖੁਰਲੀ ਸਾਫ਼ ਕਰਨ। ਅਤੇ ਖੁਰਲੀ ਆਪਾਂ ਕੱਪੜੇ ਦੇ ਨਾਲ ਹੀ ਸਾਫ਼ ਕਰਦੀ ਹੁੰਦੀ ਹਾਂ, ਮੈਂ ਬੋਕਰ ਦੇ ਨਾਲ ਸਾਫ਼ ਨਹੀਂ ਕਰਦੀ ਹੈਗੀ। ਅਤੇ ਹੁਣ ਆਪਾਂ ਕਿਉਂਕਿ ਇਹਦੇ ਵਿੱਚ ਵੀ ਹਵਾ ਜਿਹੀ ਫਿਰ ਜਾਂਦੀ ਹੈ, ਅਤੇ ਹੁਣ ਆਪਾਂ ਸਾਫ਼ ਕਰ ਦਿੰਦੇ ਹਾਂ। ਜਿਹੜੀ ਕੋਈ ਛੱਡੀ ਸੀਗੀ ਤੂੜੀ ਆਪਾਂ ਇਕੱਠੇ ਕਰ ਦਿੰਦੇ ਹਾਂ ਪੱਠੇ, ਅਤੇ ਬਾਅਦ ਵਿੱਚ ਇੱਧਰ ਮੈਂ ਪੰਡ ਵੈਸੇ ਤੂੜੀ ਦੀ ਜਿਹੜੀ ਇੱਧਰ ਰੱਖੀ ਹੋਈ ਆ, ਬੰਨੀ ਹੋਈ ਆ ਪੰਡ, ਉਹ ਆਪਾਂ ਉਹਦੇ ਤੂੜੀ ਪਾ ਲਾਂਗੇ ਜਦੋਂ ਆਪਾਂ ਰਲਾਉਣੇ ਹੋਏ ਹਰੇ, ਸੌਰੀ ਹਰੇ ਨਹੀਂ, ਜਦੋਂ ਸੰਨੀ ਕਰਨੀ ਹੋਈ ਜੀ। ਹਰਾ ਤਾਂ ਖਤਮ ਆ, ਹਾਲੇ ਹੋਇਆ ਨਹੀਂ ਹੈਗਾ, ਬਸ ਥੋੜ੍ਹੇ ਕੁ ਦਿਨਾਂ ਤੱਕ ਚਲੋ ਹੋ ਜਾਊਗਾ। ਹਜੇ ਛੋਟੇ ਸੀਗੇ ਪੱਠੇ ਤਾਂ ਨਹੀਂ ਹੱਥ ਲਗਾਇਆ ਹਰਿਆਂ ਨੂੰ। ਮੈਂ ਕਿਹਾ ਵੀ ਚੱਲ, ਇਹ ਕਹਿੰਦੇ ਅਰਸ਼ਨੂਰ ਦੇ ਡੈਡੀ ਕਹਿੰਦੇ ਸੀ, ਮੈਂ ਤਾਂ ਕਿਹਾ ਸੀ ਲੈ ਆਇਆ ਕਰੋ ਥੋੜ੍ਹੇ ਥੋੜ੍ਹੇ, ਅਤੇ ਇਹ ਕਹਿੰਦੇ ਵੀ ਨਹੀਂ, ਫਿਰ ਮੁੜ ਕੇ ਵੀ ਚੰਗੀ ਤਰ੍ਹਾਂ ਹੋ ਹੋ ਜਾਣ ਤਾਂ ਫਿਰ ਹੱਥ ਲਾਵਾਂਗੇ, ਫੱਬ ਜੇ ਲੈਣ ਦੇ। ਅਤੇ ਤਾਂ ਕਰਕੇ ਹੁਣ ਆਪਾਂ ਸੰਨੀ ਹੀ ਕਰਦੇ ਹੁੰਦੇ ਹਾਂ। ਅਤੇ ਬਾਕੀ ਹਾਂਜੀ, ਜਿਹੜਾ ਤੁਹਾਨੂੰ ਆਪਾਂ ਤਰੀਕਾ ਦੱਸਿਆ ਜੀ ਫੈਂਟ ਤੋਂ, ਤੁਸੀਂ ਇਹ ਤਰੀਕਾ ਵਰਤ ਕੇ ਦੇਖ ਲਿਓ, ਬਹੁਤ ਵਧੀਆ ਤਰੀਕਾ, ਕੋਈ ਜ਼ਿਆਦਾ ਉਹ ਨਹੀਂ ਹੈਗਾ ਅਤੇ ਇਹਦਾ ਬਹੁਤ ਵਧੀਆ ਰਿਜ਼ਲਟ ਆ। ਮੈਂ ਖੁਦ ਇਹ ਤਰੀਕਾ ਜਿਹੜਾ ਸੱਜਰ ਮੱਝ ਦੇ ਉੱਪਰ ਵਰਤਿਆ ਹੈਗਾ, ਜਿਹੜੀ ਸੱਜਰ ਝੋਟੀ ਸੂਈ ਸੀ ਉਹਦੀ ਛੇ ਤੋਂ ਅੱਠ ਫੈਂਟ, ਇੱਕ ਟਾਈਮ ਅੱਠ ਆਉਂਦੀ ਹੈ ਜੀ, ਇੱਕ ਟਾਈਮ ਨੌ ਆਉਂਦੀ ਆ, ਯਾਨੀ ਕਿ ਤੁਸੀਂ ਦੇਖ ਲਓ ਜੀ ਦੋ ਢਾਈ ਪੁਆਇੰਟ ਦਾ ਜਿਹੜਾ ਫਰਕ ਪੈ ਗਿਆ।
ਅਤੇ ਕਿੱਥੇ ਚਾਲੀ ਪੰਤਾਲੀ ਰੁਪਈਏ ਦੁੱਧ ਜਾਂਦਾ ਸੀ, ਕਿੱਥੇ ਸੱਠ ਰੁਪਈਏ ਸਿੱਧਾ ਕਿੱਲੋ ਮਗਰ ਵੀਹ ਵੀਹ ਬਾਈ ਰੁਪਏ ਦਾ ਫਰਕ ਪੈ ਗਿਆ ਹੈ ਨਾ। ਅਤੇ ਇਹਦੇ ਨਾਲ ਹੀ ਆਪਣਾ ਜਿਹੜਾ ਆਪਾਂ ਨੂੰ ਕਿੰਨਾ ਫਾਇਦਾ ਹੋ ਗਿਆ। ਅਤੇ ਬਾਕੀ ਹੁਣ ਜਿੱਦਾਂ ਸਰਦੀ ਦੀ ਰੁੱਤ ਆ ਗਈ ਹੈ ਨਾ, ਅਤੇ ਗੁੜ ਵਗੈਰਾ ਤਾਂ ਆਪਾਂ ਆਮ ਹੀ ਘਰਾਂ ਦੇ ਵਿੱਚ ਰੱਖਦੇ ਹੀ ਹਾਂ ਵੀ ਜਾਣੀ ਕਿ ਹੈ ਨਾ ਵੀ ਪਸ਼ੂਆਂ ਨੂੰ ਦੇਣ ਵਾਸਤੇ। ਅਤੇ ਬਹੁਤ ਵਧੀਆ ਜਾਣੀ ਕਿ ਇਹਦਾ ਰਿਜ਼ਲਟ ਆ। ਨੂਣ ਅਤੇ ਗੁੜ ਅਤੇ ਵੜੇਵੇਂ ਜਾਂ ਵੜੇਵਿਆਂ ਦੀ ਖਲ ਸ਼ਾਮ ਦੇ ਟਾਈਮ 'ਤੇ ਤੁਸੀਂ, ਸੋਰੀ, ਸਵੇਰ ਦੇ ਟਾਈਮ 'ਤੇ ਦੇ ਦਿਓ ਪਸ਼ੂ ਨੂੰ, ਅਤੇ ਸ਼ਾਮ ਦੇ ਟਾਈਮ 'ਤੇ ਤੁਸੀਂ ਜਿਹੜਾ ਸਰ੍ਹੋਂ ਦਾ ਤੇਲ ਆ ਉਹ ਦੇ ਦਿਓ। ਤੁਸੀਂ ਕਿੱਲੋ ਦੋ ਕਿੱਲੋ ਤੇਲ ਜਿਹੜਾ ਸਰ੍ਹੋਂ ਦਾ ਉਹ ਮਠੀਰ ਕੇ ਰੱਖ ਲਓ ਅਤੇ ਥੋੜ੍ਹਾ ਥੋੜ੍ਹਾ ਜਿਵੇਂ ਕਿ ਤੁਸੀਂ ਦੇ ਕੇ ਦੇਖੋ ਲਗਾਤਾਰ, ਜਦੋਂ ਤੁਸੀਂ ਦਸ ਦਿਨ ਦਿੱਤਾ ਅਤੇ ਦਸਾਂ ਦਿਨਾਂ ਬਾਅਦ ਤੁਹਾਨੂੰ ਇਹਦਾ ਰਿਜ਼ਲਟ ਜਿਹੜਾ ਮਿਲੂਗਾ। ਤੁਸੀਂ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ। ਅਤੇ ਕਿਉਂਕਿ ਗਰਮੀ ਦੇ ਵਿੱਚ ਤਾਂ ਇਸ ਤਰ੍ਹਾਂ ਹੁੰਦਾ ਵੀ ਗਰਮੀ ਦੇ ਨਾਲ ਬਾਕੀ ਫੈਂਟ ਜਿਹੜੀ ਘਟਦੀ ਆ, ਪਰ ਸਰਦੀਆਂ ਦੇ ਵਿੱਚ ਜਿਵੇਂ ਹੈ ਨਾ ਥੋੜ੍ਹਾ ਬਹੁਤਾ ਖਾਣ ਪੀਣ ਦਾ ਆਪਾਂ ਜਿਹੜਾ ਜ਼ਿਆਦਾ ਧਿਆਨ ਰੱਖੀਏ ਨਾ ਤਾਂ ਪਸ਼ੂ ਦਾ, ਤਾਂ ਇਹਦੇ ਨਾਲ ਫਰਕ ਪੈ ਜਾਂਦਾ। ਅਤੇ ਬਾਕੀ ਜਿਹੜਾ ਆਪਣਾ ਦੁੱਧ ਆਪਾਂ ਜਦੀ ਧਾਰ ਕੱਢ ਕੇ ਅਤੇ ਜਦੀ ਸੱਜਰੇ ਦੁੱਧ ਦੀ ਜਿਹੜੀ ਆਪਾਂ ਫੈਂਟ ਲਵਾਉਂਦੇ ਹਾਂ, ਉਹਦੇ ਨਾਲ ਵੀ ਫਰਕ ਪੈਂਦਾ ਜੀ। ਫੈਂਟ ਜਿਹੜੀ ਘਟਦੀ ਆ ਪੰਜ ਦਸ ਮਿੰਟ, ਕੋਈ ਅੱਧਾ ਘੰਟਾ ਹੈ ਨਾ, ਵੀਹ ਮਿੰਟ ਪਹਿਲਾਂ ਧਾਰ ਕੱਢਣੀ ਚਾਹੀਦੀ ਆਪਾਂ, ਜਿਵੇਂ ਡੇਅਰੀ 'ਚ ਦੁੱਧ ਲਿਜਾਣ ਤੋਂ ਪਹਿਲਾਂ ਧਾਰ ਕੱਢ ਕੇ ਬਾਅਦ ਵਿੱਚ ਉਹਦੀ ਫੈਂਟ ਲਵਾਈਏ ਤਾਂ ਉਹਦੇ ਨਾਲ ਵੀ ਫਰਕ ਪੈਂਦਾ ਜੀ, ਫੈਂਟ ਜ਼ਿਆਦਾ ਆਉਂਦੀ ਹੈ। ਅਤੇ ਬਾਕੀ ਲਓ ਜੀ, ਹੁਣ ਆਪਾਂ ਇੱਧਰੋਂ ਸੁੰਬਰ ਕੇ ਅਤੇ ਬਸ ਹੁਣ ਇਹ ਜਿਹੜਾ ਹੈਗਾ ਜੀ ਇੱਕ ਬੱਠਲ 'ਤੇ ਚੱਕ ਦਿੰਦੇ ਹਾਂ ਕੂੜਾ, ਅਤੇ ਬਾਕੀ ਤਾਂ ਆਪਾਂ ਸਵੇਰੇ ਸਵਖਤੇ ਸੱਟ ਹੀ ਦਿੰਦੇ ਹੁੰਦੇ ਹਾਂ। ਬਸ ਇਹੀ ਸੀਗਾ, ਇਹ ਆਪਾਂ ਹੁਣ ਚੱਕ ਕੇ ਸੱਟ ਦਿੰਦੇ ਹਾਂ। ਅਤੇ ਬਾਕੀ ਜੀ ਇਹ ਵਾਲਾ ਫੈਂਟ ਦਾ ਤਰੀਕਾ ਜਿਹੜਾ ਮੈਂ ਤੁਹਾਨੂੰ ਦੱਸਿਆ, ਤੁਸੀਂ ਜ਼ਰੂਰ ਅਪਣਾ ਕੇ ਦੇਖਿਓ ਜੀ, ਅਤੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ ਇਹਦਾ। ਅਤੇ ਕਿਉਂਕਿ ਮੈਂ ਖੁਦ ਇਹ ਵਰਤਿਆ ਸੀਗਾ ਤਰੀਕਾ ਅਤੇ ਮੈਨੂੰ ਇਹਦਾ ਰਿਜ਼ਲਟ ਜਿਹੜਾ ਵਧੀਆ ਲੱਗਿਆ, ਅਤੇ ਤਾਂ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਵੀ ਇਹਦਾ ਕੋਈ ਨੁਕਸਾਨ ਵਗੈਰਾ ਨਹੀਂ ਹੈਗਾ ਹੈ ਨਾ, ਵੀ ਨਾ ਤਾਂ ਇਹਦਾ ਕੋਈ ਨੁਕਸਾਨ ਹੈ, ਇਹਦਾ ਫਾਇਦਾ ਹੀ ਆਪਾਂ ਨੂੰ। ਅਤੇ ਬਾਹਲਾ ਜ਼ਿਆਦਾ ਇਹਦੇ 'ਤੇ ਖਰਚਾ ਵੀ ਨਹੀਂ ਹੈਗਾ, ਨੋਰਮਲੀ ਆ, ਅਤੇ ਆਪਾਂ ਨੂੰ ਬੱਚਤ ਆਉਂਦੀ ਆ। ਯਾਨੀ ਕਿ ਜੇ ਇੰਨਾ ਕੁ ਆਪਾਂ ਖਰਚਾ ਪਸ਼ੂ 'ਤੇ ਕਰਦੇ ਹਾਂ, ਜਿਵੇਂ ਦਸ ਕੁ ਰੁਪਏ ਦਾ ਆਪਾਂ ਜੇ ਪਸ਼ੂ 'ਤੇ ਖਰਚਾ ਕਰਦੇ ਹਾਂ ਨਾ, ਤਾਂ ਆਪਾਂ ਨੂੰ ਫਾਇਦਾ ਹੁੰਦਾ ਏ। ਦੁੱਧ ਦਾ ਵੀ ਫਰਕ ਪੈਂਦਾ ਜੀ, ਦੁੱਧ ਵੀ ਵੱਧਦਾ ਹੈ ਪਸ਼ੂ ਇਹਦੇ ਨਾਲ। ਅਤੇ ਲਓ ਜੀ, ਹੁਣ ਆਪਾਂ ਸੁੰਬਰ ਲਿਆ ਸੀ ਸਾਰਾ ਅਤੇ ਹੁਣ ਬਸ ਆਪਾਂ ਚੱਕ ਦਿੰਦੇ ਹਾਂ ਜਿਹੜਾ ਇੱਕ ਬੱਠਲ ਹੀ ਬਣੂਗਾ। ਅਤੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਨੱਪ ਨੱਪ ਕੇ ਭਰੀ ਜਾਂਦੀ ਸੀ ਵੀ ਚੱਲ ਇੱਕ ਬੱਠਲ ਹੀ ਬਣਾਵਾਂ। ਅਤੇ ਇੱਧਰ ਇਹ ਟਿੱਡਾ ਜਿਹਾ ਵੀ ਇਹ ਦੇਖੋ ਮੇਰੇ ਢੁੱਡਾਂ ਲਾ ਰਿਹਾ ਸੀਗਾ, ਯਾਨੀ ਕਿ ਮੈਨੂੰ ਮਾਰ ਰਿਹਾ ਸੀਗਾ ਇਹ। ਇਹਨੂੰ ਆ ਪਤਾ ਨਹੀਂ ਕਿਉਂ ਹੋਰ ਦੂਸਰੇ ਨਹੀਂ ਮਾਰਦੇ ਸੀ, ਇਹ ਪਤਾ ਨਹੀਂ ਕਿਉਂ ਇਹਨੂੰ ਖਣੀ ਤਾਂ ਬਈ ਇਹ ਵੱਡਾ ਹੋ ਕੇ ਮਾਰਨ ਲੱਗੂਗਾ। ਇਹ ਹੁਣ ਹੀ ਨਹੀਂ ਮਾਣ ਲੈ, ਛੋਟਾ ਜਿਹਾ ਹੈਗਾ ਅਤੇ ਹੁਣੇ ਹੀ ਮਾਰਦਾ ਇਹ। ਪਤਾ ਨਹੀਂ ਵੈਸੇ ਹੀ ਚੌੜ ਕਰਦਾ ਕਿ ਪਤਾ ਨਹੀਂ ਸੱਚੀ ਮਾਰਨ ਲੱਗੂਗਾ। ਅਤੇ ਚਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਬਾਕੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.